ਕਹਿੰਦੇ ਮੈਂ ਨਹੀਂ ਬੋਲਦਾ ਪਿਆ, ਮੈਂ ਕਹਿਆ ਸਭ ਹੁਕਮਾਓ ਜੀਓ, ਮੈਨੂੰ ਕੋਈ ਹੁਕਮ ਕਰਦਾ ਤੇ ਮੈਂ ਬੋਲ ਕੇ ਦੱਸਣਾ। ਇਹ ਸ਼ਬਦ ਕਹਿ ਰਿਹਾ ਕਿ ਧੁਰ ਕੀ ਬਾਣੀ ਵਿੱਚ ਕੋਈ ਵਿੱਚ ਬੋਲ ਰਿਹਾ ਹੈ, ਇਹ ਦਿਮਾਗ ਦੇ ਅੱਖਰ ਨਹੀਂ, ਇਹ ਰੱਬੀ ਗਿਆਨ ਹੈ ਜਿਹਦੇ ਚ ਰੱਬ ਪ੍ਰਭੂ ਵਰਦਾ ਪਿਆ ਹੈ। ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਇਓ ਜੀਓ। ਸਤਿਗੁਰੂ ਨੇ ਸ਼ਬਦ ਵਰਤਿਆ ਤਾਂ ਮੈਂ ਕਹਿਆ, ਮੈਂ ਤਾਂ ਬੋਲਿਆ ਹਾਂ ਜੇ ਤੂੰ ਕਿਰਪਾ ਕਰਕੇ ਮੈਨੂੰ ਬੋਲਣ ਦੀ ਸਮਰੱਥਾ ਦਿੱਤੀ। ਇਸੇ ਨੂੰ ਗੁਰਦੇਵ ਨੇ ਕਿਹਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਹੁਣ ਇਹ ਮੂੰਹੋਂ ਕਢਾਏ ਤਾਂ ਅਨੁਭਵੀ। ਕਹਿੰਦੇ ਨੇ ਕਰਤਾ ਪੁਰਖ ਆਪ ਸਾਡੇ ਮੂੰਹ ਵਿੱਚੋਂ ਬਾਣੀ ਕਢਾਉਂਦਾ ਪਿਆ। ਗੁਰ ਸਿੱਖੋ, ਇਹਨਾਂ ਸ਼ਬਦਾਂ ਨੂੰ ਸਤ ਸਤ ਕਰ ਜਾਣੋ, ਇਹ ਧੁਰ ਤੋਂ ਆਏ ਹੋਏ ਸ਼ਬਦ ਨੇ, ਇਹ ਬਚਨ ਨੇ। ਅਗਲੀ ਬੇਨਤੀ ਮੈਂ ਹੋਰ ਥੋੜੀ ਜਿਹੀ ਕਰ ਦਿਆਂ ਸਮੇਂ 'ਚ ਰਹਿ ਕੇ, ਕੀ ਇਹ ਬਾਣੀ ਦੇ ਉਚਾਰਨ ਕਰਤਾ ਹਰ ਵੇਲੇ ਬਾਣੀ ਆਉਂਦੀ? ਹਰ ਵੇਲੇ ਬਾਣੀ ਨਹੀਂ ਆਉਂਦੀ। ਬੜੇ ਗੁਰੂ ਗ੍ਰੰਥ ਸਾਹਿਬ ਸ਼ਬਦ ਐਸੇ ਨੇ ਜੀ ਜਿਹੜੇ ਨਾ ਤਾਂ ਕਿਸੇ ਜਗਿਆਸੂ ਨੂੰ ਸੰਬੋਧਨ ਕਰਕੇ ਉਚਾਰਨ ਕੀਤੇ ਨੇ, ਬੜੇ ਸ਼ਬਦ ਜਗਿਆਸੂਆਂ ਲਈ, ਅਨਮਤੀਆਂ ਲਈ ਵੀ, ਤੇ ਜਿਹੜੇ ਵਰਤਮਾਨ ਉਸ ਵਕਤ ਰਾਜਸੀ, ਸਮਾਜਿਕ ਤੇ ਘਰੇਲੂ ਹਾਲਾਤ ਸਨ ਨਾ, ਕੁਝ ਸ਼ਬਦ ਉਹਨਾਂ ਹਾਲਾਤਾਂ ਨੂੰ ਵੀ ਬਿਆਨ ਕਰਦੇ ਆ ਗੁਰੂ ਗ੍ਰੰਥ ਸਾਹਿਬ 'ਚ। ਕੁਝ ਸ਼ਬਦ ਐਸੇ ਨੇ ਜਿੱਥੇ ਹਾਲਾਤ ਦਾ ਜ਼ਿਕਰ ਨਹੀਂ, ਜਗਿਆਸੂ ਦਾ ਜ਼ਿਕਰ ਨਹੀਂ, ਅਨਮਤ ਵਾਲੇ ਦਾ ਜ਼ਿਕਰ ਨਹੀਂ। ਸੱਚ ਇਹ ਉਹ ਸ਼ਬਦਾਂ ਚ ਨਰੋਲ ਬਾਣੀ ਦਾ ਉਚਾਰਨ ਕਰਤਾ ਆਪਣੀ ਪਿਆਰੇ ਮਹਿਬੂਬ ਦੀ ਸਿਫਤ ਵਿੱਚ ਬਾਣੀ ਉਚਾਰਨ ਕਰ ਰਿਹਾ ਹੈ। ਜਿਵੇਂ ਸ਼ਬਦ ਪ੍ਰਮਾਣ ਵਜੋਂ ਪੜ੍ਹ ਲੈਂਦੇ ਆਪਾਂ, ਉਹਨਾਂ ਦੇ ਅਰਥਾਂ ਦੀ ਲੋੜ ਨਹੀਂ। ਜਦੋਂ ਬਾਣੀ ਆਉਂਦੀ ਹੈ, ਸਾਹਮਣੇ ਹੋਰ ਤਾਂ ਕੋਈ ਹੈ ਹੀ ਨਹੀਂ। ਬਾਬਾ ਜੀ ਆਵਾਜ਼ ਦੇ ਕੇ ਕਹਿੰਦੇ, ਤੂੰ ਦਰਿਆਓ, ਤੂੰ ਕਿਸੇ ਜਗਿਆਸੂ ਨੂੰ ਸੰਬੋਧਨ ਨਹੀਂ ਕੀਤਾ, ਆਪਣੇ ਪਿਆਰੇ ਮਹਿਬੂਬ ਨੂੰ ਕਿਹਾ, ਤੂੰ ਦਰਿਆ ਦੀ ਤਰ੍ਹਾਂ ਹੈ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਤੂੰ ਲਫ਼ਜ਼ ਸੰਬੋਧਕੀ ਪਦਾ ਵਾਹਿਗੁਰੂ ਜੀ ਲਈ। ਸ਼ਬਦ ਕਿਹਾ, ਤੂੰ ਠਾਕਰੋ ਬੈਰਾਗਰੋ, ਮੈਂ ਜਿਹੀ ਘਣ ਚੇਰੀ RAM, ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ ਰਾਮ। ਤੇਰੀ ਪਰਮਾਤਮਾ ਨੂੰ ਸੰਬੋਧਨ ਕਰਕੇ ਉਹਦੀ ਸਿਫਤ ਜੀ ਕੱਲੀ ਕਹੀ ਜਾ ਰਹੇ। ਕੱਲੀ ਇੱਥੇ ਬਾਤ ਨਹੀਂ ਗੁਰਮੁਖੋ, ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਅਪਿਆਓ, ਚੰਦ ਸੂਰਜ ਦੋ ਗੁਪੈ ਨਾ ਦੇਖਾਂ, ਸੁਪਨੈ ਸੌਣ ਨਾ ਤਾਉ, ਵੀ ਤੇਰੀ ਕੀਮਤ ਨਾ ਪਵੇ। ਤੇਰੀ ਕੌਣ? ਵਾਹਿਗੁਰੂ ਜੀ। ਵੀ ਤੇਰੀ ਕੀਮਤ ਨਾ ਪਵੇ ਕੋ ਕੇਵੜ ਆਖਾਂ ਨਾਉ। ਕਈ ਵਾਰੀ ਬਾਣੀ ਚ ਸਰਗੁਣ ਬਣਾ ਕੇ ਉਹਦੀਆਂ ਸਿਫਤਾਂ ਕੀਤੀਆਂ, ਨਿਰਗੁਣ ਵੀ ਕਿਹਾ ਜੀ, ਤੇਰਾ ਕੋਈ ਰੂਪ ਰੇਖ ਕੁਛ ਨਹੀਂ। ਸਰਗੁਣ ਬਣਾ ਕੇ ਕਿਹਾ, ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ।
ਤੇਰੀ ਚਾਲ ਸੁਹਾਵੀ, ਇਹ ਕਿਸੇ ਬੰਦੇ ਨੂੰ ਨਹੀਂ ਕਿਹਾ, ਪਰਮਾਤਮਾ ਨੂੰ। ਉਹ ਪਤਾ ਨਹੀਂ ਅਨੁਭਵ ਕੀ ਹੋਵੇਗਾ, ਮੇਰੇ ਵਰਗੇ ਤੇ ਅਰਥ ਕਰਕੇ ਤੁਰ ਜਾਵੇ ਨਾ, ਤੇਰੀ ਚਾਲ ਬੜੀ ਚੰਗੀ ਏ, ਇਸ ਤਰ੍ਹਾਂ ਤੁਰਨਾ ਜਿਵੇਂ ਹਾਥੀ ਠਿਮ ਠਿਮ ਕਰਕੇ ਤੁਰਦਾ। ਪਰ ਗੁਰਮੁਖੋ, ਇਹ ਤਾਂ ਗੁਰੂ ਨਾਨਕ ਸਾਹਿਬ ਨੂੰ ਪਤਾ ਉਹ ਕਿਹੜੀ ਅਵਸਥਾ ਸੀ ਜਦੋਂ ਇਹ ਸ਼ਬਦ ਕਿਹਾ। ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਕਿਨ ਕੋਕਿਲਾ ਤਰਲ ਜਵਾਨੀ। ਕੋਇਲ ਤੋਂ ਵੀ ਮਿੱਠਾ ਬੋਲਣਾ ਪਿਆ। ਤਰਲਾ ਜਵਾਨੀ ਆਪ ਭਾਨੀ, ਇੱਛ ਮਨ ਕੀ ਪੂਰੀਐ, ਸਾਰੰਗ ਜਿਉ ਪਗ ਧਰੈ ਠਿਮ ਠਿਮ। ਜਿਵੇਂ ਸਾਰੰਗ ਦਾ ਅਰਥ ਤੇ ਹਾਥੀ ਹੈ, ਪਪੀਆ ਨਹੀਂ। ਜਿਵੇਂ ਪਪੀਆ ਵੀ ਆਇਆ ਨਾ, ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਇੱਥੇ ਸਾਰੰਗ ਦਾ ਅਰਥ ਪਪੀਆ, ਇੱਥੇ ਸਾਰੰਗ ਦਾ ਅਰਥ ਹਾਥੀ। ਸਾਰੰਗ ਜਿਉ ਪਗ ਧਰੈ ਠਿਮ ਠਿਮ, ਆਪ ਆਪੇ ਸੰਧੂਰੈ। ਪਰਮਾਤਮਾ ਜਿਵੇਂ ਹਾਥੀ ਚੱਲਦਾ, ਤੇਰੀ ਮਸਤ ਚਾਲ। ਇਹ ਬੜੇ ਸ਼ਬਦ ਆਪ ਜਿਹੜੇ ਗੁਰਮੁਖ ਸਹਿਜ ਪਾਠ ਕਰਦੇ ਹੋ, ਕਦੀ ਇਹੋ ਜਿਹੇ ਸ਼ਬਦ ਨੋਟ ਕਰਕੇ ਪਿਆਰੇ ਦੀ ਸਿਫਤ ਵਿਸਵਾਦ ਵਿੱਚ ਕਰੀਏ। ਇੱਕ ਤਾਂ ਬਾਣੀ ਆਈ ਉਸ ਪਿਆਰੇ ਦੀ ਸਿਫਤ ਵਿੱਚ, ਇਹ ਭਗਤਾਂ ਦੀ ਬਾਣੀ ਵਿੱਚ ਵੀ ਵੰਨਗੀ ਮਿਲੇਗੀ। ਦੂਸਰਾ ਗੁਰਮੁਖੋ, ਇਹ ਧੁਰ ਕੀ ਬਾਣੀ ਜਿਹੜੀ ਹੈ, ਅਨਮਤ ਵਾਲਾ ਕੋਈ ਮਿਲਦਾ ਹੈ, ਕਿਸੇ ਗੱਲ ਦੀ ਅਧਿਆਤਮਿਕਤਾ ਦੀ ਚਰਚਾ ਚੱਲਦੀ ਹੈ, ਉਦੋਂ ਬਾਣੀ ਆਈ। ਤੁਸੀਂ ਪੜ੍ਹਦੇ ਹੋ ਸਿੱਧ ਗੋਸ਼ਟ ਦੀ ਸਭ ਤੋਂ ਲੰਬੇਰੀ ਬਾਣੀ ਹੈ ਜਿਹੜੀ ਚਰਚਾ ਹੁੰਦੀ ਪਈ ਹੈ, ਉਸ 'ਚ ਬੜੇ ਸਵਾਲ ਨੇ। ਬਾਣੀ ਆਈ ਜਿਵੇਂ ਆਪਾਂ ਪੜ੍ਹਦੇ ਹਾਂ, ਆ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵੇਲੇ ਪੜ੍ਹਿਆ ਜਾਂਦਾ ਹੈ, ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੰਬੋਧਨ ਉੱਤਰ ਦਿੱਤਾ ਜਾ ਰਿਹਾ ਨਾ, ਉਦੋਂ ਬਾਣੀ ਆਈ। ਕਿਸ ਕਾਰਨ ਗ੍ਰਹਿ ਤਜੋ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੂੰ ਵਣਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਬਾਬਾ ਜੀ ਉੱਤਰ ਦੇ ਰਹੇ ਤੇ ਹਾਲਾਂ ਕਮਾਲ ਦੀ ਗੱਲ, ਉਹਨਾਂ ਦੇ ਪ੍ਰਸ਼ਨ ਨੂੰ ਵੀ ਬਾਣੀ ਦਾ ਰੂਪ ਦੇ ਦਿੱਤਾ। ਇਹ ਪੁੱਛਦੇ ਸਿੱਧ ਪਏ ਨੇ, ਪਰ ਉਚਾਰਨ ਤਾਂ ਗੁਰੂ ਨਾਨਕ ਸਾਹਿਬ ਕਰ ਰਹੇ ਨਾ। ਇੱਥੇ ਥੋੜਾ ਲਿਖਿਆ ਸਿੱਧੋ ਵਾਚ, ਉੱਥੇ ਸਿੱਧ ਗੋਸ਼ਟ ਸਿਰਫ ਗੁਰੂ ਨਾਨਕ ਸਾਹਿਬ ਲਿਖ, ਪਰ ਜਿਹੜੇ ਪ੍ਰਸ਼ਨ ਉਹਨਾਂ ਨੇ ਵਾਰਤਕ ਕੀਤੇ, ਮੇਰੇ ਬਾਬੇ ਦੇ ਅੰਦਰ ਉਸ ਗਿਆਨ ਦਾ ਇੰਨਾ ਕੁ ਖਜ਼ਾਨਾ ਨਿਕਲਿਆ, ਉਹਨਾਂ ਨੇ ਸਾਰੇ ਵਾਰਤਕ ਪ੍ਰਸ਼ਨੋਤਰੀ ਨੂੰ ਵੀ ਧੁਰ ਕੀ ਬਾਣੀ ਦਾ ਰੂਪ ਦੇ ਦਿੱਤਾ। ਉਹ ਸ਼ਬਦ ਨੇ ਪੁੱਛਦੇ ਨੇ, ਕਿਸ ਕਾਰਨ ਗ੍ਰਹਿ ਤਜੋ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੂੰ ਵਣਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਬਾਬਾ ਜੀ ਕਹਿੰਦੇ ਆ, ਗੁਰਮੁਖ ਖੋਜਤ ਭੈ ਉਦਾਸੀ, ਦਰਸ਼ਨ ਕਹਿ ਤਾਈ ਭੇਖ ਨਿਵਾਸੀ, ਸਾਚ ਵਖਰ ਕੇ ਹਮ ਵਣਜਾਰੇ, ਨਾਨਕ ਗੁਰਮੁਖ ਉਤਰਸ ਪਾਰੇ।
ਹੁਣ ਬਾਬਾ ਜੀ ਜਾਂਦੇ ਆ, ਗਿਆ ਉੱਥੇ ਕਰਮਕਾਂਡ ਬਹਿਸ ਹੁੰਦੀ, ਉਦੋਂ ਧੁਰ ਕੀ ਬਾਣੀ ਆਈ। ਸਤਿਗੁਰੂ ਨੇ ਸ਼ਬਦ ਕਿਹਾ ਕਿ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੋਕਾ ਜਮਸਿਓ ਮੇਲ। ਜਿੱਥੇ ਚਰਚਾ ਚੱਲੀ ਉੱਥੇ ਵੀ ਰੱਬੀ ਬਾਣੀ ਆਈ ਤੇ ਨਾਲ ਹੀ ਕਹਿ ਦਿੱਤਾ ਮਰਦਾਨਿਆਂ ਛੇੜ ਰਬਾਬ ਬਾਣੀ ਆਈ ਹੈ। ਜਦ ਧੁਰ ਕੀ ਬਾਣੀ ਨੂੰ ਅਨਮਤੀ ਨੇ ਵੀ ਕੀਰਤਨ ਸੁਣਿਆ, ਸੱਚਮੁੱਚ ਉਹ ਕਾਇਲ ਹੋ ਗਿਆ। ਪਾਂਡੇ, ਮੈਂ ਸਿਰਫ ਬੇਨਤੀ ਕਰ ਰਿਹਾ, ਕਿਸ ਕਿਸ ਵੇਲੇ ਬਾਣੀ ਆਉਂਦੀ ਹੈ। ਥਾਲੀਆਂ 'ਚ ਦੀਵੇ ਰੱਖ ਕੇ ਤਿਆਰ ਬੈਠੇ ਆ, ਸੂਰਜ ਅਸਤ ਹੋਣ ਦੀ ਇੰਤਜ਼ਾਰ ਕੀਤੀ ਜਾ ਰਹੀ ਹੈ। ਘੜਿਆਲੀ ਘੜਿਆਲ ਪਕੜ ਕੇ ਬੈਠੇ ਆ, ਘੰਟੀਆਂ ਵਾਲੇ ਘੰਟੀਆਂ ਖੜਕਾਉਣ ਲਈ ਬੈਠੇ ਆ, ਭੇਰੀਆਂ ਤੂਤੀਆਂ ਵਜਾਉਣ ਵਾਲੇ ਬੈਠੇ ਆ। ਇੱਕੋ ਦਿਨ ਘਣਘੋਰ ਆਵਾਜ਼ਾਂ ਆਉਂਦੀਆਂ ਪਈਆਂ ਨੇ, ਘੜਿਆਲ ਖੜਕਦੇ ਪਏ ਨੇ, ਭੇਰੀਆਂ ਵੱਜ ਰਹੀਆਂ ਨੇ, ਦੀਵੇ ਘੁੰਮਦੇ ਪਏ ਆ। ਪਿਆਰਿਓ, ਇਸ ਦ੍ਰਿਸ਼ਟਮਾਨ ਵਿੱਚ ਉਸ ਜਗਨਨਾਥ ਨੂੰ ਮੂਰਤ ਬਣਾ ਕੇ ਥਾਲੀ ਵਿੱਚ ਦੀਵੇ ਪਾ ਕੇ ਜਦੋਂ ਜਗਤ ਦੇ ਮਾਲਕ ਨੂੰ ਮਿੱਥ ਕੇ ਨਿੱਕਾ ਜਿਹਾ ਆਰਤੀ ਉਤਾਰਨ ਲੱਗੇ, ਧੁਰ ਕੀ ਬਾਣੀ ਆਈ। ਉਸ ਵਕਤ ਮੇਰੇ ਬਾਬੇ ਨੇ ਉੱਚੀ ਆਵਾਜ਼ ਵਿੱਚ ਗਾਇਆ, ਓ ਭਲਿਓ, ਜਗਤ ਦੇ ਮਾਲਕਾਂ ਦੀਆਂ ਜਗਤ ਦੇ ਮਾਲਕ ਦੀ ਆਰਤੀ ਆ ਸਥੂਲ ਹੱਥ ਕਿੱਥੇ ਉਚਾਰ ਸਕਦੇ ਆ? ਆਓ, ਉਸ ਦੀ ਆਰਤੀ ਖੁਦ ਅਤਰ ਹੁੰਦੀ ਪਈ, ਉਸ ਆਰਤੀ ਦਾ ਆਨੰਦ ਮਾਣੋ। ਆਰਤੀ ਹੋ ਕੇ ਹਟੀ, ਨਾਲ ਕਿਹਾ ਰਬਾਬ ਛੇੜ, ਬਾਣੀ ਆਈ। ਬਾਬਾ ਜੀ ਨੇ ਕਿਹਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਬਰੂ ਕਰੇ, ਸਗਲ ਬਨ ਰਾਏ ਫੂਲ ਅੰਤ ਜੋਤੀ। ਕੈਸੀ ਆਰਤੀ ਹੋਏ, ਕੈਸੇ ਕਮਾਲ ਦੀ ਆਰਤੀ ਹੋ ਰਹੀ ਹੈ, ਵਿਸਮਾਦ ਹੋ ਰਿਹਾ ਹੈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਪੇਰੀ। ਬ੍ਰਹਮੰਡ ਆਰਤੀ ਕਰ ਰਿਹਾ ਹੈ। ਕੱਲਾ ਇਹ ਬ੍ਰਹਮੰਡ ਨਹੀਂ, ਕਰੋੜਾਂ ਬ੍ਰਹਮੰਡ ਮੇਰੇ ਜਗਤ ਦੇ ਨਾਥ ਦੀ ਆਰਤੀ ਕਰ ਰਹੇ ਨੇ। ਇਹਨੂੰ ਖੰਡਨ ਚ ਮਤ ਲਿਜਾਇਓ। ਜਿਹਦੀ ਸੁਰਤ ਉੱਚੀ ਏ ਉਹ ਕਹਿੰਦਾ ਪੱਥਰ ਦੀ ਮੂਰਤੀ 'ਚ ਜਗਨਨਾਥ ਨਾ ਬਣਾਓ, ਜਗਤ ਦਾ ਨਾਥ ਤਾਂ ਸਭ ਨੂੰ ਚਲਾ ਕੇ ਵਿੱਚ ਵਰਤ ਰਿਹਾ ਹੈ। ਉਦੋਂ ਬਾਣੀ ਆਈ, ਕੱਲੇ ਗੁਰੂ ਸਾਹਿਬ 'ਚ ਨਹੀਂ, ਭਗਤਾਂ ਤੇ ਵੀ ਵਾਪਰੀਆਂ ਘਟਨਾਵਾਂ ਵੇਲੇ ਬਾਣੀ ਆਈ। ਨਾਮਦੇਵ 'ਚ ਤਸੀਹੇ ਹੋਏ, ਸੁਲਤਾਨ ਪੁੱਛੇ ਸੁਣ ਬੈ ਨਾਮਾ, ਦੇਖੂੰ ਰਾਮ ਤੁਮਾਰੇ ਕਾਮਾ, ਨਾਮਾ ਸੁਲਤਾਨੇ ਬਾਦਲਾ, ਦੇਖੂੰ ਤੇਰਾ ਹਰ ਬੀਠਲਾ। ਉਹਦੇ ਤੇ ਲੋਧੀ ਜ਼ੁਲਮ ਕਰ ਰਿਹਾ ਹੈ ਤੇ ਨਾਮਦੇਵ ਹੱਥਾਂ 'ਚ ਕੜੀਆਂ, ਪੈਰਾਂ 'ਚ ਲੋਹੇ ਦੀਆਂ ਬੇੜੀਆਂ, ਪਾਵੋਂ ਬੇੜੀ ਖਾਥੋਂ ਤਾਲ, ਨਾਮਾ ਗਾਵੇ ਗੁਣ ਗੋਪਾਲ। ਕਮਾਲ ਦੀ ਗੱਲ, ਸਪਿਰਚੁਅਲਿਟੀ ਨੂੰ ਤਾਂ ਬੇੜੀਆਂ ਵੀ ਨਹੀਂ ਬੰਨ੍ਹ ਸਕੀਆਂ, ਉਹਨਾਂ ਨੇ ਬੇੜੀਆਂ 'ਚ ਬੰਨਿਆ ਵੀ ਇਹਨੂੰ ਤਸੀਹੇ ਦਿਆਂਗੇ। ਉਹ ਬੇੜੀਆਂ ਤੇ ਹੱਥ ਕੜੀਆਂ ਦੇ ਸੰਗਲਾਂ ਦੀ ਨਾਦ ਵਿੱਚ ਵੀ ਬਾਣੀ ਉਚਾਰਨ ਕਰਨ ਲੱਗ ਪਿਆ।
ਭਗਤ ਕਬੀਰ ਸਾਹਿਬ ਤੇ ਤਸੀਹੇ ਦਿੱਤੇ, ਗੰਗ ਗੁਸਾਇਣ ਗੈਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਉਹਨਾਂ ਨਾਲ ਘਟਨਾ ਵਾਪਰੀ ਤੇ ਬਾਣੀ ਆਈ। ਗੁਰਮੁਖੋ, ਮੰਦਰ ਚ ਧੱਕੇ ਮਾਰੇ, ਇਹ ਪੰਡੀਆਂ ਮੋਕੋ ਢੇਡ ਕਹਤਾ ਤੇਰੀ ਪੈਜ ਪਛੌਂਡੀ ਕੋਇਲਾ। ਸੂਲੀ ਚੜ੍ਹ ਕੇ ਆਇਆ, ਬਾਣੀ ਆਈ ਕਿ ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਧਿਆਇਆ। ਜਦੋਂ ਦੀ ਮੌਤ ਹੋਈ ਫਿਰ ਬਾਣੀ ਆਈ, ਸੁਲੀ ਤੇ ਨਾਰਾਇਣ ਰਾਖ। ਮੈਂ ਬੇਨਤੀ ਕਰਾਂਗਾ, ਪ੍ਰਮਾਤਮਾ ਦੀ ਸਿਫਤ ਚਾਈ, ਅਨਮਤੀਆਂ ਨੂੰ ਸਮਝਾਉਣ ਲਈ ਆਈ। ਗੁਰਮੁਖੋ, ਜਦੋਂ ਜ਼ੁਲਮ ਦੀ ਹਨੇਰੀ ਝੁੱਲੀ, ਸਾਰਾ ਐਮਨਾਬਾਦ ਕੀਰਨੇ ਪਾਉਂਦਾ ਪਿਆ ਸੀ, ਉਦੋਂ ਬਾਬਾ ਉਹਨਾਂ ਕੀਰਨਿਆਂ ਵਿੱਚੋਂ ਬਾਬਾ ਜੀ ਨੇ ਇੱਕ ਸ਼ਬਦ ਵਰਤਿਆ ਮਾਸਪੁਰੀ, ਮਾਸਪੁਰੀ ਸ਼ਬਦ ਵਰਤੇ, ਮਾਸਪੁਰੀ ਵਿੱਚ ਆਖ ਮਸੋਲਾ। ਕਹਿੰਦੇ ਨੇ ਐਮਨਾਬਾਦ ਥਾਂ ਥਾਂ ਤੇ ਵੱਡੇ ਸਰੀਰ, ਕੱਟੇ ਹੱਥ, ਮਾਸ ਦੇ ਲੋਥੜੇ ਚੀਥੜੇ ਬੱਚੇ, ਲਾਸ਼ਾਂ ਦੇ ਢੇਰ ਲੱਗੇ ਪਏ, ਚਾਰ ਚਫੇਰੇ ਵੈਣ ਪੈਂਦੇ ਪਏ ਨੇ। ਉਸ ਵਕਤ ਉਹਨਾਂ ਵੈਣਾਂ 'ਚ ਇੱਕ ਬਾਣੀ ਆਈ ਜਿਹਨੇ ਉੱਚੀ ਆਵਾਜ਼ ਵਿੱਚ ਕਿਹਾ, ਜਿਨ ਸਿਰ ਸੋਹਨ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁਨੀਅਨ ਗਲ ਵਿੱਚ ਆਵੇ ਧੂਰ। ਮੇਰੇ ਕਹਿਣ ਤੋਂ ਮੁਰਾਦ ਕਿ ਗੁਰਬਾਣੀ ਇਹ ਸਮਾਂ ਸੀ ਪਰ ਨਿਰਧਾਰਤ ਨਹੀਂ, ਕਿਸੇ ਵੇਲੇ ਵੀ ਆ ਸਕਦੀ ਹੈ। ਇਹ ਧੁਰ ਕੀ ਬਾਣੀ ਪਿਆਰਿਓ ਕੱਲਾ ਇਸ ਕਰਕੇ ਨਹੀਂ, ਸੱਚ ਇਹ ਵੇ ਅਸੀਂ ਤਾਂ ਗਲੀਚ ਅੱਜ ਅੱਜ ਕੀਰਤਨ ਮੰਨ ਲਓ ਕਿਸੇ ਨੂੰ ਕੀ ਨਾ ਬਾਹਰ ਕਰ ਦਿਓ, ਅਸੀਂ ਨਹੀਂ ਬਰਦਾਸ਼ਤ ਕਰਾਂਗੇ ਨਾ। ਪਹਿਲੀ ਗੱਲ ਤੇ ਉਹਨੂੰ ਕੁੱਟਾਂਗੇ, ਰਾਹ 'ਚ ਫੜ ਕੇ ਡਾਂਗਾਂ ਲੰਮਿਆਂ ਪਾ ਕੇ ਕੁੱਟਾਂਗੇ, ਤੂੰ ਕਿਉਂ ਕੀਤਾ। ਬਾਬੇ ਦੀ ਬਾਣੀ ਇੱਕ ਪਾਸੇ ਕੋਹੜੀ ਤੜਫਦਾ ਪਿਆ, ਖੂਨ ਨਿਕਲਦਾ ਉਹਦੇ ਸਰੀਰ ਚੋਂ, ਆਪਣਾ ਕੋਈ ਖੈਰ ਨਹੀਂ। ਪਿਆਰਿਓ, ਦਰਦ ਭਰਿਆ ਸੀਨਾ ਜਦੋਂ ਉਹ ਕੋਹੜ ਨਾਲ ਵਿਲਕਦਾ ਹੈ ਤੇ ਬਾਬਾ ਜੀ ਕਹਿੰਦੇ ਆ, ਮਰਦਾਨਿਆਂ ਧਨਾਸਰੀ ਦੀ ਸੁਰ ਆ, ਤੜਫਦੇ ਹੋਏ ਨੂੰ ਠੰਡ ਬਾਣੀ ਨਾਲ ਹੀ ਪੈ ਸਕਦੀ ਹੈ। ਉਸ ਬਦਬੂ ਵਾਲੀ ਥਾਂ ਤੇ ਵੀ ਬਾਣੀ ਆ ਗਈ। ਜੀਓ ਜਿਹੜਾ ਹੈ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲਾਏ। ਮੇਰੇ ਕਹਿਣ ਤੋਂ ਮੁਰਾਦ ਸੀ ਸਿਫਤ ਵਿੱਚ ਬਾਣੀ ਆਈ, ਜਗਿਆਸੂ ਨੂੰ ਉਪਦੇਸ਼ ਦੇਣ ਲਈ ਬਾਣੀ ਆਈ। ਉਪਦੇਸ਼ ਸੁਣੋ ਤੁਮ ਮੇਰੇ ਗੁਰ ਸਿੱਖੋ, ਇਹ ਤਾਂ ਬਾਣੀ ਆਈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਤਾਂ ਬਾਣੀ ਆਈ। ਆਵੋ ਭੈਣੇ ਗਲ ਮਿਲੈ ਅੰਕ ਸਖੇਲੜੀਆਂ, ਜਗਿਆਸੂਆਂ ਨੂੰ ਸੰਬੋਧਨ ਕਰਕੇ ਬਾਣੀ ਆਈ। ਕੋਈ ਜਨ ਖਰਸਿਓ ਦੇਵੈ ਜੋਰ, ਅੰਦਰ ਦੀ ਤੀਬਰਤਾ ਲਈ ਬਾਣੀ ਆਈ। ਇਹ ਜਿਹੜਾ ਪਿਓ ਦਾਦੇ ਦਾ ਖਜ਼ਾਨਾ ਹੈ ਪਿਆਰਿਓ, ਇਹ ਹਜ਼ੂਰ ਨੇ ਵੱਖ-ਵੱਖ ਵੇਲਿਆਂ ਤੇ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ ਇਹ ਬਾਣੀ ਆਈ। ਅੱਜ ਸਿਰਫ ਸਬਜੈਕਟ ਦਾਸ ਨੇ ਰੱਖਿਆ ਸੀ, ਇਹ ਦਿਮਾਗੀ ਅੱਖਰ ਨਹੀਂ, ਇਹ ਅਨੁਭਵੀ ਨੇ। ਹਾਂ, ਇੱਕ ਗੱਲ ਚੇਤੇ ਰੱਖਿਓ, ਭਰੋਸਾ ਰੱਖਿਓ, ਯਕੀਨ ਰੱਖਿਓ। ਸਿਦਕ ਪਾਲਣੇ ਬੜੇ ਔਖੇ ਆ। ਥੋੜੀ ਜਿਹੀ ਦੁੱਖਾਂ ਦੀ ਹਨੇਰੀ ਆਉਂਦੀ, ਬੰਦਾ ਟੁੱਟ ਜਾਂਦਾ। ਸੱਚ ਜੇ ਕਿਤੇ ਸਿਦਕ ਰੱਖ ਕੇ ਸ਼ਬਦ ਨੂੰ ਸ਼ਰਧਾ ਨਾਲ, ਮੈਂ ਆ ਕੱਲ ਜਵੱਦੀ ਵੀ ਕਿਹਾ ਸੀ ਸ਼ਾਇਦ, ਮੈਂ ਕਿਹਾ ਹਸਪਤਾਲਾਂ ਵਿੱਚ ਦਵਾਈਆਂ ਮਰੀਜ਼ ਦੇ ਸਰਾਣੇ ਲਿਫਾਫੇ ਭਰੇ ਪਏ ਨੇ ਦਵਾਈਆਂ 'ਚ। ਡਾਕਟਰ ਨੂੰ ਕਹੋ ਤੂੰ ਅਰਬਾਂ ਰੁਪਈਏ ਲੈ ਲੈ ਬਚਾ ਦੇ, ਉਹ ਕਹੇਗਾ ਮੈਂ ਕੀ ਕਰਾਂਗਾ, ਇਹਦੀ ਬਾਡੀ ਸਾਥ ਨਹੀਂ ਦਿੰਦੀ। ਟੀਕਾ ਕੀ ਕਰੂਗਾ, ਬਾਡੀ ਕੋ ਨਹੀਂ ਸਾਥ ਦੇ ਰਹੀ। ਕੈਪਸੂਲ ਗੋਲੀ ਕੀ ਕਰੇਗੀ, ਇਹ ਅੰਦਰੋਂ ਤਾਂ ਸਾਥ ਦੇ। ਖੁਰਾਕ ਤਾਂ ਸਾਥ ਦੇਗੀ ਜੇ ਬਾਡੀ ਵੀ ਖੁਰਾਕ ਨੂੰ ਸਵੀਕਾਰੇਗੀ। ਚੇਤੇ ਰੱਖਿਓ, ਧੁਰ ਕੀ ਬਾਣੀ ਤੇ ਘਰ ਘਰ ਪ੍ਰਕਾਸ਼ ਹੈ, ਪਰ ਇਹ ਖੁਰਾਕ ਤਾਂ ਅਸਰ ਕਰੇਗੀ ਜੇ ਤੇਰੇ ਅੰਦਰ ਵੀ ਸ਼ਰਧਾ ਦੀ ਕੋਈ ਐਨਰਜੀ ਹੋਵੇਗੀ।